ਆਹੀ ਸੀਗੇ ਦਿਨ ਬਸ ਮੱਠੀ ਮੱਠੀ ਠੰਡ, ਆਪਣੇ ਵਿਆਹ ਦੀ ਮਾਹੀਆ ਅੱਜ ਵਰ੍ਹੇਗੰਢ। ਆਹੀ ਸੀਗੇ ਦਿਨ ਬਸ ਮੱਠੀ ਮੱਠੀ ਠੰਡ, ਆਪਣੇ ਵਿਆਹ ਦੀ ਮਾਹੀਆ ਅੱਜ ਵਰ੍ਹੇਗੰਢ। ਸੁੱਖ ਨਾਲ ਕਿੱਡੇ ਕਿੱਡੇ ਬਾਲ ਹੋ ਗਏ, ਸੁੱਖ ਨਾਲ ਕਿੱਡੇ ਕਿੱਡੇ ਬਾਲ ਹੋ ਗਏ। ਆ ਜਾ ਮੇਰੇ ਕੋਲ ਬਹਿ ਕੇ ਦੱਸ ਖਾਂ ਭਲਾ, ਆਪਣੇ ਵਿਆਹ ਨੂੰ ਕਿੰਨੇ ਸਾਲ ਹੋ ਗਏ। ਆ ਜਾ ਮੇਰੇ ਕੋਲ ਬਹਿ ਕੇ ਦੱਸ ਖਾਂ ਭਲਾ, ਆਪਣੇ ਵਿਆਹ ਨੂੰ ਕਿੰਨੇ ਸਾਲ ਹੋ ਗਏ।
ਲੂੰਈ ਜਿਹੀ ਸੀ ਦਾੜ੍ਹੀ, ਮੈਂ ਵੀ ਸੀਗਾ ਮੁੱਛ ਫੁੱਟ, ਨੀ ਕੀਹਦੀ ਸੀ ਮਜਾਲ ਮੇਰਾ ਫੜ ਲੈਂਦਾ ਗੁੱਟ। ਉਹ ਲੂੰਈ ਜਿਹੀ ਸੀ ਦਾੜ੍ਹੀ, ਮੈਂ ਵੀ ਸੀਗਾ ਮੁੱਛ ਫੁੱਟ, ਨੀ ਕੀਹਦੀ ਸੀ ਮਜਾਲ ਮੇਰਾ ਫੜ ਲੈਂਦਾ ਗੁੱਟ। ਤੇ ਝੋਟੇ ਜਿੰਨੀ ਹੁੰਦੀ ਸੀਗੀ ਜਾਨ ਜੱਟੀਏ, ਸਾਹਣ ਜਿੰਨੀ ਹੁੰਦੀ ਸੀਗੀ ਜਾਨ ਜੱਟੀਏ। ਮਾਡਲ ਬੇਸ਼ੱਕ ਹੀ ਪੁਰਾਣਾ ਹੋ ਗਿਆ, ਜੱਟ ਪਰ ਅਜੇ ਵੀ ਜਵਾਨ ਜੱਟੀਏ। ਮਾਡਲ ਬੇਸ਼ੱਕ ਹੀ ਪੁਰਾਣਾ ਹੋ ਗਿਆ, ਜੱਟ ਪਰ ਅਜੇ ਵੀ ਜਵਾਨ ਜੱਟੀਏ।
ਯਾਦ ਕਰ ਜਦੋਂ ਸਾਡੀ ਪਹਿਲੀ ਮੁਲਾਕਾਤ ਸੀ, ਸੰਘਾਂ ਚ ਗੜੁੱਚ ਉਹ ਪਿਆਰ ਭਰੀ ਰਾਤ ਸੀ। ਯਾਦ ਕਰ ਜਦੋਂ ਸਾਡੀ ਪਹਿਲੀ ਮੁਲਾਕਾਤ ਸੀ, ਸੰਘਾਂ ਚ ਗੜੁੱਚ ਉਹ ਪਿਆਰ ਭਰੀ ਰਾਤ ਸੀ। ਇੱਕ ਮਿੱਕ ਹਾੜ ਤੇ ਸਿਆਲ ਹੋ ਗਏ, ਇੱਕ ਮਿੱਕ ਹਾੜ ਤੇ ਸਿਆਲ ਹੋ ਗਏ। ਆ ਜਾ ਮੇਰੇ ਕੋਲ ਬਹਿ ਕੇ ਦੱਸ ਖਾਂ ਭਲਾ, ਆਪਣੇ ਵਿਆਹ ਨੂੰ ਕਿੰਨੇ ਸਾਲ ਹੋ ਗਏ। ਆ ਜਾ ਮੇਰੇ ਕੋਲ ਬਹਿ ਕੇ ਦੱਸ ਖਾਂ ਭਲਾ, ਆਪਣੇ ਵਿਆਹ ਨੂੰ ਕਿੰਨੇ ਸਾਲ ਹੋ ਗਏ।
ਬੈਠਕ ਪੁਰਾਣੀ ਜਿਹੜੇ ਸਾਲ ਨਵੀਂ ਪਾਈ ਸੀ, ਨੀ ਚੇਤਾ ਮੈਨੂੰ ਉਸੇ ਸਾਲ ਸਾਡੀ ਕੁੜਮਾਈ ਸੀ। ਓ ਬੈਠਕ ਪੁਰਾਣੀ ਜਿਹੜੇ ਸਾਲ ਨਵੀਂ ਪਾਈ ਸੀ, ਚੇਤਾ ਮੈਨੂੰ ਉਸੇ ਸਾਲ ਸਾਡੀ ਕੁੜਮਾਈ ਸੀ। ਜਿੱਥੇ ਰੱਖਿਆ ਸੀ ਦਾਜ ਦਾ ਸਮਾਨ ਜੱਟੀਏ, ਜਿੱਥੇ ਰੱਖਿਆ ਸੀ ਦਾਜ ਦਾ ਸਮਾਨ ਜੱਟੀਏ। ਮਾਡਲ ਬੇਸ਼ੱਕ ਹੀ ਪੁਰਾਣਾ ਹੋ ਗਿਆ, ਜੱਟ ਪਰ ਅਜੇ ਵੀ ਜਵਾਨ ਜੱਟੀਏ। ਮਾਡਲ ਬੇਸ਼ੱਕ ਹੀ ਪੁਰਾਣਾ ਹੋ ਗਿਆ, ਜੱਟ ਪਰ ਅਜੇ ਵੀ ਜਵਾਨ ਜੱਟੀਏ।
ਲੱਗਦਾ ਏ ਇੰਜ ਜਿਵੇਂ ਕੱਲ੍ਹ ਦੀ ਆ ਗੱਲ ਵੇ, ਲੱਗੇ ਮੈਨੂੰ ਘਰ ਤੇਰੇ ਆਈ ਅਜੇ ਕੱਲ੍ਹ ਵੇ। ਲੱਗਦਾ ਏ ਇੰਜ ਜਿਵੇਂ ਕੱਲ੍ਹ ਦੀ ਆ ਗੱਲ ਵੇ, ਲੱਗੇ ਮੈਨੂੰ ਘਰ ਤੇਰੇ ਆਈ ਅਜੇ ਕੱਲ੍ਹ ਵੇ। ਸੱਚੀ ਮੇਰੇ ਸੱਜਰੇ ਖਿਆਲ ਹੋ ਗਏ, ਸੱਚੀ ਮੇਰੇ ਸੱਜਰੇ ਖਿਆਲ ਹੋ ਗਏ। ਆ ਜਾ ਮੇਰੇ ਕੋਲ ਬਹਿ ਕੇ ਦੱਸ ਖਾਂ ਭਲਾ, ਆਪਣੇ ਵਿਆਹ ਨੂੰ ਕਿੰਨੇ ਸਾਲ ਹੋ ਗਏ। ਆ ਜਾ ਮੇਰੇ ਕੋਲ ਬਹਿ ਕੇ ਦੱਸ ਖਾਂ ਭਲਾ, ਆਪਣੇ ਵਿਆਹ ਨੂੰ ਕਿੰਨੇ ਸਾਲ ਹੋ